ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਆਪਣੇ YouTube channel ਤੇ Facebook page TEJPREETTALKS ਤੇ। ਹਰ ਵਾਰ ਦੀ ਤਰ੍ਹਾਂ ਤੁਹਾਡੇ ਸਾਹਮਣੇ ਅਸੀਂ ਕ੍ਰਾਈਮ ਦੀ ਦੁਨੀਆ ਦੀ ਕੋਈ ਨਾ ਕੋਈ ਕਹਾਣੀ ਲੈ ਕੇ ਆਉਨੇ ਆ। ਕੌਮਾਂਤਰੀ ਪੱਧਰ ਤੱਕ ਦੀਆਂ ਆਪਾਂ ਕੋਸ਼ਿਸ਼ ਕਰਦੇ ਆ ਵੀ ਕਹਾਣੀਆਂ ਖਬਰਾਂ ਦੇ ਰੂਪ ਵਿੱਚ ਤੁਹਾਡੇ ਸਾਹਮਣੇ ਰੱਖੀਆਂ ਜਾਣ। ਹਾਲਾਂਕਿ ਸਾਡੇ ਜਿਹੜੇ ਸੋਰਸ ਆ ਉਹ ਬੜੀ ਡੂੰਘਾਈ ਤੱਕ ਹੁੰਦੇ ਆ, ਪਰ ਕੋਸ਼ਿਸ਼ ਕਰਦੇ ਆ ਅਸੀਂ ਪੂਰੀ ਡੂੰਘਾਈ ਤੱਕ ਜਾਣ ਦੀ, ਪਰ ਅਸੀਂ ਆਮ ਜਿਹੜੇ ਅਦਾਰੇ ਆ ਉਹਨਾਂ ਨਾਲੋਂ ਕੁਝ ਕੁ ਦਿਨ ਲੇਟ ਲੇਟ ਵਰਕ ਕਰਦੇ ਆ। ਪਰ ਸਾਡਾ ਇਹ ਹੁੰਦਾ ਵੀ ਜਲਦਬਾਜ਼ੀ ਦੇ ਵਿੱਚ ਕੋਈ ਕਿਸੇ ਖਿਲਾਫ ਗਲਤ ਬਿਆਨਬਾਜ਼ੀ ਜਾਂ ਸਾਡੇ ਚੈਨਲ ਤੋਂ ਹੋਵੇ। ਪਿਛਲੇ ਦਿਨੀ ਅਮਰੀਕਾ ਦੇ ਮਿਸੀਸਿੱਪੀ ਸ਼ਹਿਰ ਵਿੱਚ ਇੱਕ ਵਾਰਦਾਤ ਹੁੰਦੀ ਹੈ। ਅਮਨਵੀਰ ਸਿੰਘ ਨਾਮ ਦੇ ਵਿਅਕਤੀ ਵੱਲੋਂ ਗੁਰਪ੍ਰੀਤ ਸਿੰਘ ਨਾਮ ਦੇ ਵਿਅਕਤੀ ਦਾ ਗੋਲੀਆਂ ਮਾਰ ਕੇ ਕਤਲ ਕੀਤਾ ਜਾਂਦਾ ਹੈਗਾ। ਬਾਅਦ ਦੇ ਵਿੱਚ ਵੱਖ-ਵੱਖ ਸੋਸ਼ਲ ਮੀਡੀਆ ਦੇ ਅਦਾਰਿਆਂ ਤੇ ਗੱਲ ਹੁੰਦੀ ਹੈ ਵੀ ਜੋ ਅਮਨਵੀਰ ਸਿੰਘ ਆ ਉਹ ਰਾਅ ਦਾ ਬੰਦਾ ਗਾ, ਉਹਨੂੰ ਰਾਅ ਦਾ ਬੰਦਾ ਕਹਿ ਕੇ ਪ੍ਰਚਾਰਿਆ ਜਾਂਦਾ ਗਾ। ਜੋ ਗੁਰਪ੍ਰੀਤ ਸਿੰਘ ਜਿਹੜਾ ਮਰਨ ਵਾਲਾ ਵਿਅਕਤੀ ਹੁੰਦਾ ਉਸ ਨੂੰ ਖਾਲਿਸਤਾਨ ਦਾ ਬੰਦਾ ਕਹਿ ਕੇ ਪ੍ਰਚਾਰਿਆ ਜਾਂਦਾ। ਤੇ ਜਦੋਂ ਅਮਨਵੀਰ ਸਿੰਘ ਬਾਰੇ ਅਸੀਂ ਦੇਖਦੇ ਹਾਂ, ਉਹਦੇ ਪਿਛੋਕੜ ਵੱਲ ਝਾਤ ਮਾਰਦੇ ਹਾਂ, 2020 ਜਾਂ 2021 ਤੋਂ ਦੇਖਦੇ ਹਾਂ, ਪਤਾ ਲੱਗਦਾ ਵੀ ਅਮਨਵੀਰ ਸਿੰਘ ਆਪਣੇ ਤਨੋਂ ਮਨੋਂ ਖਾਲਿਸਤਾਨ ਦੀ ਗੱਲ ਕਰਦਾ ਸੀਗਾ। ਅਮਰੀਕਾ ਦੇ ਵਿੱਚ ਹਰ ਰੈਫਰੈਂਡਮ 'ਚ ਉਹ ਹਿੱਸਾ ਲੈਂਦਾ ਸੀਗਾ। ਪਰ ਅਮਨਵੀਰ ਨੂੰ ਕੁਝ ਖਾਲਿਸਤਾਨ ਦੇ ਪੱਖੀ ਬੰਦਿਆਂ ਨੇ ਹੀ ਰਾਅ ਦਾ ਬੰਦਾ ਕਿਹਾ। ਇਹਦੇ ਪਿੱਛੇ ਕਾਰਨ ਕੀ ਆ? ਜਦੋਂ ਅਮਨਵੀਰ ਸਿੰਘ ਦਾ ਪਿਛੋਕੜ ਦੇਖਿਆ ਤਾਂ ਪਤਾ ਲੱਗਿਆ ਵੀ ਅੱਜ ਤੋਂ 3-4 ਸਾਲ ਪਹਿਲਾਂ ਆਸਟ੍ਰੇਲੀਆ ਦੇ ਹੈਰਿਸ ਪਾਰਕ 'ਚ ਲੜਾਈ ਹੋਈ ਸੀਗੀ, ਜਿਸ ਲੜਾਈ ਵਿੱਚ ਇੱਕ ਜੱਸੀ ਨਾਂ ਦੇ ਮੁੰਡੇ ਦੀ ਹਰਿਆਣੇ ਦੇ ਮੁੰਡਿਆਂ ਵੱਲੋਂ ਕੁੱਟਮਾਰ ਕਰੀ ਗਈ ਸੀ। ਤੁਸੀਂ ਦੇਖਿਓ ਉਹ ਵੀਡੀਓ ਪਈ ਹੈ, ਜੱਸੀ ਜੀ ਆਸਟ੍ਰੇਲੀਆ ਭਰ ਲਿਓ, ਤੁਹਾਡੇ ਸਾਹਮਣੇ ਵੀਡੀਓ ਨਿਕਲ ਆਊਗੀ। ਇਦਾਂ ਦੀ ਲੜਾਈ ਸੀ। ਉਹ ਲੜਾਈ ਦਾ ਮੇਨ ਮੁੱਦਾ ਸਿੱਖ ਵਰਸਸ ਹਿੰਦੂ ਬਣ ਗਿਆ ਸੀਗਾ ਇੱਕ ਟਾਈਮ ਸੋਸ਼ਲ ਮੀਡੀਆ ਤੇ, ਖਾਸ ਕਰ ਟਿਕਟੌਕ ਦੇ ਉੱਤੇ। ਤੇ ਉਸ ਤੋਂ ਬਾਅਦ ਜਦੋਂ ਜੱਸੀ ਦੀ ਕੁੱਟਮਾਰ ਹੁੰਦੀ ਹੈ ਲੜਾਈ ਦੇ ਵਿੱਚ, ਜੱਸੀ ਦੇ ਸੱਟ ਲੱਗਦੀ ਹੈ, ਵੀਡੀਓ ਵਾਇਰਲ ਹੁੰਦੀ ਹੈ। ਇੱਕ ਕਰਨ ਮੋੜੀ ਨਾਮ ਦਾ ਮੁੰਡਾ ਯੂਰਪ ਦੇ ਵਿੱਚ, ਜਰਮਨੀ ਦੇ ਵਿੱਚੋਂ ਇੱਕ ਵੀਡੀਓ ਪਾਉਂਦਾਗਾ ਸੋਸ਼ਲ ਮੀਡੀਆ ਟਿਕਟੌਕ ਤੇ, ਜੋ ਵੀਡੀਓ ਦੇ ਵਿੱਚ ਸਿੱਖਾਂ ਦੀਆਂ ਦਸਤਾਰਾਂ ਤੇ ਉਹਨਾਂ ਦੇ ਦਾੜਿਆਂ ਬਾਰੇ ਅਪਸ਼ਬਦ ਬੋਲਦਾਗਾ।
हरियाणा में बड़ का फूक का दिखा दो एक बार, थारी जे दाढ़ी पैड़ का थारी पगड़ी में नहीं आग ला नहीं, मैं ना भी करण मोड़ी ना जानियो बहन चोदो। रही बात थारे गुरुआं की, मारे धर्म ना गाली दोगे, बाण की रे बोसी थारे खालसे की।
ਕਾਫੀ ਬੰਦੇ ਕਰਨ ਮੋੜੀ ਦੇ ਹੱਕ 'ਚ ਆਸਟ੍ਰੇਲੀਆ ਤੋਂ ਵੀਡੀਓ ਪਾਉਂਦੇ ਆ ਤੇ ਕੁਝ ਬੰਦੇ ਅਮਰੀਕਾ ਤੋਂ ਵੀਡੀਓ ਪਾਉਂਦੇ ਆਗੇ, ਕਿਉਂਕਿ ਇੱਕ ਵਾਰ ਇਹ ਮੁੱਦਾ ਸਿੱਖ ਵਰਸਸ ਹਿੰਦੂ ਬਣ ਜਾਂਦਾ ਗਾ। ਇਹ ਸਭ ਚੱਲਦੇ ਨੂੰ ਦੇਖ ਕੇ ਜੋ ਅਮਨਵੀਰ ਸਿੰਘ ਆ, ਉਹ ਟਾਈਮ ਉਹ ਵੀਡੀਓ ਪਾਉਂਦਾਗਾ ਅਮਰੀਕਾ ਦੇ ਵਿੱਚੋਂ। ਉਹ ਅਮਰੀਕਾ ਦੇ ਵਿੱਚੋਂ ਵੀਡੀਓ ਪਾ ਕੇ ਟਿਕਟੌਕ ਤੇ ਸਿੱਧਮ ਸਿੱਧਾ ਚੈਲੰਜ ਕਰਦਾ ਵੀ ਜੇ ਸਿੱਖਾਂ ਨਾਲ ਐਡੀ ਤੁਹਾਨੂੰ ਨਫ਼ਰਤ ਆ ਜਾਂ ਸਿੱਖਾਂ ਨਾਲ ਤੁਹਾਡਾ ਇੰਨਾ ਵੈਰ ਆ, ਤੁਸੀਂ ਕਹਿੰਦੇ ਹੋ ਵੀ ਅਸੀਂ ਜੱਸੀ ਦਾ ਕੰਮ ਕਰਤਾ, ਹੋਰ ਵੀ ਸਿੱਖਾਂ ਨੂੰ ਅਸੀਂ ਇਦਾਂ ਮਾਰਾਂਗੇ, ਬਹੁਤ ਕੁਝ ਉਹ ਵੀਡੀਓ ਦੇ ਵਿੱਚ ਕਰਨ ਮੋੜੀ ਨੇ ਬੋਲਿਆ ਸੀਗਾ। ਮੇਰੇ ਕੋਲੇ ਉਹ ਵੀਡੀਓ ਵੀ ਆਈਆਂ, ਮੈਂ ਲਾਈਆਂ ਵੀ ਆ ਨਾਲ ਕੱਟ ਕੱਟ। ਉਹ ਕਹਿੰਦਾ ਵੀ ਤੁਸੀਂ ਅਮਰੀਕਾ ਦੇ ਵਿੱਚ ਦਿਖਾਓ ਬੋਲ ਕੇ ਸਾਡੇ ਸਾਹਮਣੇ, ਜੇ ਤੁਹਾਨੂੰ ਸਿੱਖ ਕਮਿਊਨਿਟੀ ਦੇ ਬੰਦਿਆਂ ਨਾਲ ਇੰਨੀ ਨਫ਼ਰਤ ਆ।
ਕਹਿਣ ਨੂੰ ਹੈ ਇਹ ਭਾਈਚਾਰਾ, ਜਿਹੜਾ ਭਾਈਚਾਰਾ ਅਸੀਂ ਟਿਕਟੋਕ ਤੇ ਸੋਸ਼ਲ ਮੀਡੀਆ ਤੇ ਦੇਖਦੇ ਹੀ ਆ। ਜਿੱਦਣ ਇਹ ਕੁੱਤਾ ਅਟੈਕ ਕਰਕੇ ਆਉਂਦਾ ਸੀ ਆਪਣੇ ਮੁੰਡਿਆਂ ਤੇ, ਉਦਣ ਕਹਿੰਦੇ ਸੀ ਇੰਡੀਆ ਦਾ ਸ਼ੇਰ ਜੀ, ਫਲਾਨਾ ਜੀ। ਜੇ ਹੁਣ ਸ਼ੇਰ ਅੰਦਰ ਚਲ ਗਿਆ ਤਾਂ ਫਿਰ ਹੁਣ ਪਿੱਟਦੇ ਕਾਹਤੋਂ ਆ?
ਤੇ ਅਮਨਵੀਰ ਸਿੰਘ ਵੀ ਚਰਚਿਤ ਹੋ ਜਾਂਦਾ ਟਿਕਟੌਕ ਤੇ, ਤੇ ਅਮਨਵੀਰ ਸਿੰਘ ਨੂੰ ਦੇਖ ਕੇ ਹੋਰ ਮੁੰਡੇ ਵੀ ਪੰਜਾਬ ਦੇ ਅਮਨਵੀਰ ਸਿੰਘ ਨਾਲ ਜੁੜਦੇ ਹੈਗੇ। ਕਈ ਵਾਰ ਲੜਾਈ ਦੇ ਚਾਂਸ ਸਿੱਧਮ ਸਿੱਧੇ ਵੀ ਬਣਦੇ ਹੈਗੇ ਹਰਿਆਣੇ ਦੇ ਮੁੰਡਿਆਂ ਨਾਲ। ਟਾਈਮ ਵੀ ਇਹਨਾਂ ਦਾ ਰੱਖਿਆ ਜਾਂਦਾ ਹੈਗਾ, ਪਰ ਲੜਾਈ ਹੁੰਦੀ ਹੁੰਦੀ ਟਲ ਜਾਂਦੀ ਹੈਗੀ ਕਈ ਵਾਰ। ਪਰ ਅਮਨਵੀਰ ਟਿਕਟੌਕ ਦੇ ਉੱਤੇ ਕਾਫੀ ਚਰਚਿਤ ਹੋ ਜਾਂਦਾ ਹੈਗਾ ਵੀ ਬੰਦਾ ਸਿੱਖੀ ਦੀ ਗੱਲ ਕਰਦਾ ਹੈਗਾ। ਹਾਲਾਂਕਿ ਮੈਂ ਪੁਰਾਣੀਆਂ ਵੀਡੀਓ ਦੇਖੀਆਂ, ਇੱਕ ਗੱਲ ਮੈਨੂੰ ਅਮਨਵੀਰ ਦੀ ਬੜੀ ਵਧੀਆ ਲੱਗੀ, ਮੈਂ ਕੋਈ ਵੀ ਅਮਨਵੀਰ ਦੇ ਮੂੰਹੋਂ ਕੋਈ ਗਾਲ ਜਾਂ ਅਪਸ਼ਬਦ ਮੈਂ ਨਹੀਂ ਸੁਣਿਆਗਾ। ਹੋ ਸਕਦਾ ਕੋਈ ਹੋਰ ਵੀਡੀਓ ਪਈਆਂ ਹੋਣ, ਪਰ ਜ਼ਿਆਦਾਤਰ ਵੀਡੀਓਆਂ ਜਿਵੇਂ ਹੋਰ ਲੋਕਾਂ ਦੀਆਂ ਮੇਰੇ ਸਾਹਮਣੇ ਆਈਆਂ। ਮੈਂ ਪਿਛਲੀ ਵਾਰ ਇੱਕ ਪਿੱਛੇ ਜੇ ਵੀਡੀਓ ਵੀ ਪਾਈ ਸੀ ਜੋ ਵੀ ਖਾਲਿਸਤਾਨ ਦੀਆਂ ਗੱਲਾਂ ਕਰਦੇ ਆ ਕਿ ਸ਼ਾਮ ਨੂੰ ਸ਼ਰਾਬ ਪੀਂਦੇ ਆ, ਫਿਰ ਗਾਲਾਂ ਕੱਢਦੇ ਆ, ਵੀ ਅਮਨਵੀਰ ਦੀ ਮੈਂ ਏਦਾਂ ਕੋਈ ਵੀਡੀਓ ਨਹੀਂ ਦੇਖੀ। ਜਦੋਂ ਅਮਨਵੀਰ ਚਰਚਾ ਦੇ ਵਿੱਚ ਆ ਜਾਂਦਾਗਾ, ਉਸ ਤੋਂ ਬਾਅਦ ਅਮਨਵੀਰ ਅੰਮ੍ਰਿਤਪਾਨ ਕਰਦਾ, ਜਾਣੀ ਕਿ ਅਮਨਵੀਰ ਦਾ ਸਿੱਖੀ ਵੱਲ ਮੂੰਹ ਹੋ ਜਾਂਦਾਗਾ। ਤੇ ਸਿੱਖੀ ਵੱਲ ਮੂੰਹ ਹੋਣ ਤੋਂ ਬਾਅਦ ਅਮਨਵੀਰ ਖਾਲਿਸਤਾਨ ਦੀ ਗੱਲ ਕਰਨ ਲੱਗਦਾਗਾ। ਤੇ ਉਸ ਤੋਂ ਬਾਅਦ ਸੋਸ਼ਲ ਮੀਡੀਆ ਤੇ ਟਿਕਟੌਕ ਤੇ ਖਾਲਿਸਤਾਨ ਦੀ ਅਮਨਵੀਰ ਗੱਲ ਕਰਦਾ, ਲਾਈਵ ਹੋ ਕੇ ਵੀ, ਵੀਡੀਓ ਦੁਆਰਾ ਵੀ, ਵੱਖੋ ਵੱਖ ਰੈਫਰੈਂਡਮਾਂ 'ਚ ਜੋ ਧਰਨੇ ਲੱਗਦੇ ਆ ਖਾਲਿਸਤਾਨ ਦੀ ਮੰਗ ਦੇ ਵਿੱਚ ਜਾਂਦਾਗਾ। ਜਿਵੇਂ ਤੁਸੀਂ ਦੇਖਿਆ ਵੀ ਅੰਮ੍ਰਿਤਪਾਲ ਨੂੰ ਜਦੋਂ ਫੜਿਆ ਸੀਗਾ, ਉਦੋਂ ਅਮਰੀਕਾ ਦੇ ਵਿੱਚ ਧਰਨੇ ਲੱਗੇ ਸੀਗੇ ਐਮਬੈਸੀਆਂ ਦੇ ਮੂਹਰੇ, ਤਾਂ ਉਹਨਾਂ ਦੇ ਵਿੱਚ ਅਮਨਵੀਰ ਸਿੰਘ ਵੀ ਗਿਆ ਸੀਗਾ, ਵੀ ਉਹਨੇ ਆਪ ਦਾ ਜਿੰਨਾ ਜੋ ਉਹਦੀ ਸ਼ਮੂਲੀਅਤ ਪਾਈ ਗਈ ਸੀ, ਜਿੰਨਾ ਉਹਦੇ ਤੋਂ ਹੋਇਆ। ਹੁਣ ਸਿੱਖ ਫੋਰ ਜਸਟਿਸ ਜੋ ਮੇਨ ਧੜਾ ਗਾ ਖਾਲਿਸਤਾਨ ਦਾ, ਜੋ ਵੱਖੋ ਵੱਖ ਕੰਟਰੀਆਂ ਦੇ ਵਿੱਚ ਰੈਫਰੈਂਡਮ ਦੀਆਂ ਵੋਟਾਂ ਕਰਾਉਂਦਾ ਗਾ, ਹੁਣ ਉਹ ਧੜੇ ਦੇ ਵਿੱਚ ਕੁਝ ਬੰਦੇ ਅਮਨਵੀਰ ਸਿੰਘ ਦਾ ਵਿਰੋਧ ਕਰਨ ਲੱਗ ਗਏ ਸੀਗੇ। ਆਪਾਂ ਕਿਸੇ ਵੀ ਖੇਤਰ ਦੇ ਵਿੱਚ, ਕਿਸੇ ਵੀ ਧੜੇ ਵਿੱਚ ਹੁੰਨੇ ਆ, ਆਪਣੇ ਸਾਰੇ ਬੰਦਿਆਂ ਨਾਲ ਨਹੀਂ ਇੱਕੋ ਜਿਹੀ ਆਪਣੀ ਸੋਚ ਰਲਦੀ, ਮਤਭੇਦ ਹੋ ਹੀ ਜਾਂਦੇ ਆ ਕਿਸੇ ਨਾ ਕਿਸੇ ਬੰਦਿਆਂ ਨਾਲ। ਜੋ ਇੱਕ ਧਾਲੀਵਾਲ ਨਾਮ ਦਾ ਸ਼ਖਸ ਹੈ, ਜਿਵੇਂ ਸਰਪੰਚ ਮੀਕਾ ਗਿੱਲ, ਜਿਹਦੀ ਕੰਧ ਦੇ ਉੱਤੇ ਖਾਲਿਸਤਾਨ ਲਿਖਵਾਤਾ ਸੀ, ਉਸ ਤੋਂ ਬਾਅਦ ਧਾਲੀਵਾਲ ਬੋਲਦਾ ਸੀ, ਮੈਂ ਕਈ ਵੀਡੀਓ ਉਹਦੀਆਂ ਦੇਖੀਆਂ ਨੇਗੀਆਂ। ਉਹ ਧੜੇ ਦੇ ਕੁਝ ਲੋਕ ਅਮਨਵੀਰ ਨੂੰ ਪ੍ਰਵੋਕ ਕਰਦੇ ਸੀ ਲੜਨ ਨੂੰ, ਵੀ ਇਹ ਜਾਂ ਤਾਂ ਇਹ ਹੋ ਸਕਦਾ ਗਾ ਵੀ ਅਮਨਵੀਰ ਚਰਚਿਤ ਹੋ ਗਿਆ ਸੀਗਾ ਸੋਸ਼ਲ ਮੀਡੀਆ ਤੇ, ਫੇਸ ਵੈਲਿਊ ਬਣ ਗਈ ਸੀਗੀ, ਤੇ ਜਾਂ ਕੋਈ ਹੋਰ ਵੀ ਕਾਰਨ ਹੋ ਸਕਦੇ ਹੈਗੇ। ਹੁਣ ਜਿਹੜੀ ਸਿੱਖ ਹਿੰਦੂ ਵਾਲੀ ਗੱਲ ਸੀ, ਹਰਿਆਣੇ ਵਾਲਾ ਮਸਲਾ, ਹਰਿਆਣੇ ਦੇ ਮੁੰਡਿਆਂ ਨਾਲ ਉਹ ਮਸਲਾ ਤਾਂ ਇੱਕ ਸਾਈਡ ਤੇ ਹੋ ਗਿਆ ਸੀ, ਪਰ ਵੈਰ ਚੱਲਦਾ ਸੀਗਾ। ਪਰ ਸਿੱਖ ਫੋਰ ਜਸਟਿਸ ਦੇ ਹੀ ਕੁਝ ਬੰਦੇ ਅਮਨਵੀਰ ਸਿੰਘ ਨਾਲ ਖਹਿਣ ਲੱਗ ਗਏ ਸੀ। ਟਿਕਟੌਕ ਤੇ ਲਾਈਵ ਹੋਣਾ, ਉਸ ਦੀਆਂ ਫੋਟੋਆਂ ਐਡਿਟ ਕਰਕੇ ਗਲਤ ਤਰੀਕੇ ਨਾਲ, ਮਤਲਬ ਉਸ ਨੂੰ ਪ੍ਰਵੋਕ ਕਰਨ ਲੱਗ ਗਏ ਸੀਗੇ ਵੀ ਤੂੰ ਸਾਡੇ ਨਾਲ ਲੜ।
ਪਰ ਕੁਝ ਮਹੀਨੇ ਪਹਿਲਾਂ ਅਮਨਵੀਰ ਦਾ ਵਿਆਹ ਹੁੰਦਾਗਾ। ਅਮਨਵੀਰ ਸਿੰਘ ਨੂੰ ਇਹ ਗੱਲ ਸਮਝ ਆ ਜਾਂਦੀ ਹੈ ਕਿ ਵੀ ਮੈਂ ਜੇ ਸਿੱਖੀ ਦੀ ਗੱਲ ਕਰਨ ਵੀ ਲੱਗਿਆਗਾ, ਮੇਰੇ ਕੋਲੇ ਸੋਸ਼ਲ ਮੀਡੀਆ ਦਾ ਅਦਾਰਾ ਹੈਗਾ, ਮੈਂ ਇਸ ਦੇ ਥਰੂ ਬੰਦ ਕਮਰੇ ਦੇ ਵਿੱਚ ਵੀ ਬੈਠ ਕੇ ਗੱਲ ਕਰ ਸਕਦਾ, ਕਿਉਂਕਿ ਮੈਂ ਲੋਕਾਂ ਤੱਕ ਆਪਣੀ ਆਵਾਜ਼ ਹੀ ਪਹੁੰਚਾਉਣੀ ਆ। ਸੋ ਜਦੋਂ ਅਮਨਵੀਰ ਨੂੰ ਹੱਦ ਤੱਕ ਇਹ ਗੱਲ ਕਹੀ ਜਾਂਦੀ ਆ ਵੀ ਤੂੰ ਸਾਡੇ ਨਾਲ ਟਾਈਮ ਪਾ, ਕਈ ਵਾਰ ਫਿਰ ਉਹਨਾਂ ਨਾਲ ਟਾਈਮ ਪੈਣ ਦੀ ਵੀ ਕੋਸ਼ਿਸ਼ ਹੁੰਦੀ ਹੈਗੀ, ਪਰ ਲੜਾਈ ਜੋ ਟਲ ਜਾਂਦੀ ਹੈਗੀ। ਅਮਨਵੀਰ ਕੀ ਕਰਦਾ, ਆਪ ਦਾ ਘਰ ਵੀ ਚੇਂਜ ਕਰ ਦਿੰਦਾ ਹੈਗਾ ਵਿਆਹ ਤੋਂ ਬਾਅਦ, ਤੇ ਉਸ ਤੋਂ ਬਾਅਦ ਆਪ ਦਾ ਜੋ ਬਿਜ਼ਨਸ ਹੁੰਦਾ ਹੈਗਾ ਸਾਰਾ, ਉਹ ਵੀ ਆਪਦਾ ਕੰਮਕਾਰ ਵੀ ਸਭ ਕਰਕੇ ਆਪਦਾ ਕਿਸੇ ਹੋਰ ਥਾਂ ਜਾ ਕੇ ਰਹਿਣ ਲੱਗ ਜਾਂਦਾ ਹੈਗਾ। ਉਸ ਤੋਂ ਬਾਅਦ ਫੇਰ ਜਾਣੀ ਕਿ ਅਮਨਵੀਰ ਨੂੰ ਪ੍ਰਵੋਕ ਕੀਤਾ ਜਾਂਦਾ ਹੈਗਾ। ਅਮਨਵੀਰ ਦਾ ਦੂਰ ਰਹਿਣਾ ਤਾਂ ਇਹ ਹੁੰਦਾ ਹੈਗਾ ਵੀ ਆਪਾਂ ਕਿਸੇ ਨਾਲ ਲੜਾਈ ਕਰਨੀ ਨਹੀਂ, ਜੋ ਆਪਣੀ ਜੰਗ ਆ, ਜੋ ਆਪਣਾ ਮਕਸਦ ਆ, ਆਪਾਂ ਉਹ ਕੰਮ ਕਰਨਾ ਗਾ ਆਪਦਾ। ਪਰ ਅਮਨਵੀਰ ਨੂੰ ਇੰਨਾ ਕੁ ਪ੍ਰਵੋਕ ਕੀਤਾ ਜਾਂਦਾ ਹੈਗਾ, ਬੰਦੇ ਨੂੰ ਇੰਨਾ ਕੁ ਮਜਬੂਰ ਕੀਤਾ ਜਾਂਦਾ, ਸੁਣਨ ਦੇ ਵਿੱਚ ਆਇਆ ਫੋਨ ਕਾਲ ਰਾਹੀਂ, ਮੈਸੇਜਾਂ ਰਾਹੀਂ ਉਹਦੇ ਪਰਿਵਾਰ ਬਾਰੇ ਅਪਸ਼ਬਦ ਬੋਲੇ ਜਾਂਦੇ ਹੈਗੇ। ਕਈ ਵੀਡੀਓ ਸਾਹਮਣੇ ਆਈਆਂ। ਜਿਸ ਦਿਨ ਇਹ ਪੂਰਾ ਵਾਕਿਆ ਹੁੰਦਾਗਾ, ਵਾਕਿਆ ਦੇ ਵਿੱਚ ਅਮਨਵੀਰ ਨੂੰ ਫੋਨ ਕਾਲ ਆਉਂਦੇ ਆ। ਹੁਣ ਹੈਰਾਨੀ ਦੀ ਗੱਲ ਇਹ ਆ ਵੀ ਜਦੋਂ ਅਮਨਵੀਰ ਦੇ ਹੱਥੋਂ ਕਤਲ ਹੋਇਆ, ਮੰਨਦੇ ਆ ਵੀ ਇਹ ਨਹੀਂ ਸੀ ਹੋਣਾ ਚਾਹੀਦਾ, ਮਰਨ ਵਾਲਾ ਵੀ ਪੰਜਾਬੀ ਆ, ਮਾਰਨ ਵਾਲਾ ਵੀ ਪੰਜਾਬੀ ਆ, ਕਿਉਂਕਿ ਬੰਦਾ ਜਦੋਂ ਵਿਦੇਸ਼ ਦੇ ਵਿੱਚ ਜਾਂਦਾਗਾ ਉਹ ਇਹ ਕੰਮ ਕਰਨ ਨਹੀਂ ਜਾਂਦਾ, ਆਪਦੀ ਮਿਹਨਤ ਕਰਨ ਨਹੀਂ ਜਾਂਦਾਗਾ ਵੀ ਆਪਾਂ ਆਪਦੀਆਂ ਮਿਹਨਤਾਂ ਕਰਕੇ ਆਪਾਂ ਆਪਦੀ ਜ਼ਿੰਦਗੀ ਨੂੰ ਸੁਖਾਲੀ ਕਰੀਏ। ਅਮਨਵੀਰ ਨੂੰ ਫੋਨ ਕਾਲ ਜਾਂਦੇ ਹੈਗੇ ਉਸ ਦਿਨ, ਅਮਨਵੀਰ ਨੂੰ ਬੁਲਾਇਆ ਜਾਂਦਾ। ਜਦੋਂ ਅਮਨਵੀਰ ਨੂੰ ਬੁਲਾਇਆ ਜਾਂਦਾ, ਅਮਨਵੀਰ ਜਾਂਦਾ। ਕੋਈ ਵੀ ਹੋਵੇ, ਜਦੋਂ ਆਪਾਂ ਬਾਰ-ਬਾਰ ਬੰਦੇ ਨੂੰ ਮਜਬੂਰ ਕਰੀ ਜਾਂਦੇ ਆ ਨਾ ਵੀ ਆ ਤੇਰੇ ਸ਼ਹਿਰ ਆ, ਕਿਤੇ ਨਾ ਕਿਤੇ ਤਾਂ ਫਿਰ ਬੰਦੇ ਦੀ ਆਤਮਾ ਜਾਗਦੀ ਹੋਈ ਆ ਜਦੋਂ ਬੰਦਾ ਸਿਰ ਤੇ ਹੀ ਆ ਕੇ ਖੜ ਗਿਆ। ਤੇ ਉੱਥੇ ਅਮਨਵੀਰ ਦੀ ਲੜਾਈ ਹੁੰਦੀ ਆ ਤੇ ਅਮਨਵੀਰ ਵੱਲੋਂ ਗੋਲੀ ਚਲਾਈ ਜਾਂਦੀ ਆ ਤੇ ਗੁਰਪ੍ਰੀਤ ਨਾਮ ਦਾ ਜਿਹੜਾ ਵਿਅਕਤੀ ਆ ਉਹਦੀ ਮੌਤ ਹੋ ਜਾਂਦੀ ਹੈਗੀ। ਹੁਣ ਪਹਿਲੀ ਤਾਂ ਗੱਲ ਇਹ ਆ ਵੀ ਤੁਸੀਂ ਦੇਖੋ ਵੀ ਜੋ ਅਮਨਵੀਰ ਮਿਸੀਸਿੱਪੀ ਦੇ ਨੇੜੇ ਤੇੜੇ ਰਹਿ ਰਿਹਾ ਸੀਗਾ ਤੇ ਜਿਹੜਾ ਗੁਰਪ੍ਰੀਤ ਨਾਮ ਦਾ ਵਿਅਕਤੀ ਆ ਜਿਹਦੀ ਮੌਤ ਹੋਈ ਆ, ਉਹ ਕੈਲੀਫੋਰਨੀਆ ਰਹਿ ਰਿਹਾ ਸੀ। ਉਹ ਕੈਲੀਫੋਰਨੀਆ ਤੋਂ ਸਾਡੇ ਸੋਰਸਾਂ ਦੁਆਰਾ ਇਹ ਪਤਾ ਲੱਗਿਆ ਵੀ ਸਪੈਸ਼ਲ ਅਮਨਵੀਰ ਨਾਲ ਲੜਨ ਆਇਆ ਸੀਗਾ ਮਿਸੀਸਿੱਪੀ 'ਚ। ਕਾਫੀ ਦੂਰ, ਕਾਫੀ ਡਿਸਟੈਂਸ ਆ ਇਹ ਦੋਨੇ ਸ਼ਹਿਰਾਂ ਦਾ ਜਾਂ ਸਟੇਟਾਂ ਦਾ। ਤੇ ਉਸ ਦਿਨ ਪਤਾ ਇਹ ਵੀ ਲੱਗਿਆ ਵੀ ਨੁਕਸਾਨ ਅਮਨਵੀਰ ਦਾ ਹੋਣਾ ਸੀ ਜਾਂ ਉਹਨੂੰ ਮਾਰਨਾ ਸੀ ਜਾਂ ਉਹਦੇ ਸੱਟਾਂ ਮਾਰਨੀਆਂ ਸੀ ਜਾਂ ਉਹਦੀ ਬੇਇੱਜ਼ਤੀ ਕਰਨੀ ਸੀਗੀ। ਲੜਾਈ ਹੁੰਦੀ ਆ, ਅਮਨਵੀਰ ਸਿੰਘ ਨੂੰ ਥਾਂ ਤੇ ਬੁਲਾਇਆ ਜਾਂਦਾ ਗਾ। ਉਹ ਥਾਂ ਤੇ ਉਹ ਸਾਹਮਣੇ ਵਾਲੇ ਵਿਅਕਤੀ ਵੱਲੋਂ ਜਦੋਂ ਅਮਨਵੀਰ ਨਾਲ ਹੱਥੋਂ ਪਾਈ ਹੁੰਦੀ ਹੈ ਤਾਂ ਅਮਨਵੀਰ ਕੋਲੇ ਵੀ ਉਦੋਂ ਸੁਣਨ ਦੇ ਵਿੱਚ ਆਇਆ ਵੀ ਕੋਈ ਹੱਥ ਦੇ ਵਿੱਚ ਕੋਈ ਚੀਜ਼ ਇਦਾਂ ਦੀ ਸੀਗੀ, ਚਾਹੇ ਕੋਈ ਪੰਚ ਵਗੈਰਾ ਜਾਂ ਕੜਾ ਵਗੈਰਾ, ਉਹ ਉਸ ਗੁਰਪ੍ਰੀਤ ਦੇ ਮਾਰਦਾ ਤੇ ਗੁਰਪ੍ਰੀਤ ਟਰੱਕ ਦੇ ਵਿੱਚੋਂ ਕੋਈ ਆਪਦਾ ਵੈਪਨ ਵਗੈਰਾ ਕੱਢਣ ਜਾਂਦਾ ਤੇ ਉਦੋਂ ਨੂੰ ਅਮਨਵੀਰ ਗੋਲੀਆਂ ਚਲਾ ਦਿੰਦਾ ਗਾ। ਪਰ ਬਾਅਦ ਦੇ ਵਿੱਚ ਖਬਰ ਇਹ ਆਈ ਆ ਵੀ ਅਮਨਵੀਰ ਪਹਿਲਾਂ ਪਹੁੰਚ ਗਿਆ, ਗੁਰਪ੍ਰੀਤ ਨੇ ਆਪਦੇ ਹੋਰ ਬੰਦੇ ਵੀ ਉੱਥੇ ਤਿਆਰ ਕੀਤੇ ਹੋਏ ਸੀਗੇ, ਉਹ ਬੰਦੇ ਮੌਕੇ ਤੇ ਨਹੀਂ ਪਹੁੰਚ ਸਕੇ। ਹੁਣ ਅਮਨਵੀਰ ਵੱਲੋਂ ਜਦੋਂ ਇਹ ਘਟਨਾਕ੍ਰਮ ਨੂੰ ਅੰਜਾਮ ਦਿੱਤਾ ਜਾਂਦਾ ਗਾ ਤੇ ਉਸ ਤੋਂ ਬਾਅਦ ਅਮਨਵੀਰ ਨੂੰ ਰਾਅ ਦਾ ਬੰਦਾ ਕਹਿ ਕੇ ਪ੍ਰਚਾਰਿਆ ਜਾਂਦਾ ਗਾ। ਹੁਣ ਤੁਸੀਂ ਪਹਿਲਾਂ ਤਾਂ ਆਪ ਹੀ ਅੰਦਾਜ਼ਾ ਲਾ ਲਓ ਵੀ ਹਜ਼ਾਰਾਂ ਮੀਲ ਤੋਂ ਇੱਕ ਬੰਦਾ ਲੜਨ ਆਉਂਦਾ ਗਾ ਮਿਸੀਸਿੱਪੀ ਦੇ ਵਿੱਚ, ਤੇ ਜਦੋਂ ਲੜਾਈ ਹੁੰਦੀ ਹੈ, ਲੜਾਈ ਦੇ ਵਿੱਚ ਨੁਕਸਾਨ ਹਮੇਸ਼ਾ ਹੁੰਦਾ ਗਾ। ਜਿਵੇਂ ਅਕਸਰ ਆਪਾਂ ਵੀਡੀਓ ਦੇ ਵਿੱਚ ਕਹਿੰਦੇ ਆ ਵੀ ਲੜਾਈਆਂ ਬਹੁਤ ਲੰਮੇ ਸਮੇਂ ਦੀਆਂ ਚੱਲਦੀਆਂ ਹੁੰਦੀਆਂ, ਪਰ ਬਹਾਨੇ ਕਈ ਵਾਰ ਨਵੇਂ ਬਣ ਜਾਂਦੇ ਹੈਗੇ। ਸੋ ਹੁਣ ਤੁਸੀਂ ਆਪ ਦੇਖੋ ਵੀ ਜੋ ਬੰਦਾ ਸਿੱਖੀ ਦੀ ਗੱਲ ਕਰਦਾ ਸੀ, ਖਾਲਿਸਤਾਨ ਦੀ ਗੱਲ ਕਰਦਾ ਸੀ, ਉਸ ਬੰਦੇ ਨੂੰ, ਜੋ ਬੰਦਾ ਪੂਰੇ ਸਿੱਖੀ ਸਰੂਪ ਦੇ ਵਿੱਚ ਸੀ, ਪੰਜ ਕਕਾਰਾਂ ਦਾ ਧਾਰਨੀ ਸੀ, ਉਸ ਬੰਦੇ ਨੂੰ ਰਾਅ ਦਾ ਬੰਦਾ ਕਿਹਾ ਗਿਆ। ਜੇ ਅਮਨਵੀਰ ਰਾਅ ਦਾ ਬੰਦਾ ਗਾ ਤਾਂ ਫਿਰ ਸਿੱਖ ਕੌਣ ਆ, ਖਾਲਿਸਤਾਨੀ ਕੌਣ ਆ, ਸਿੱਖੀ ਦੀ ਗੱਲ ਕੌਣ ਕਰੂਗਾ? ਜਿਹੜਾ ਬੰਦਾ ਮਾਰਿਆ ਨਾ ਉਹਨੇ ਅੰਮ੍ਰਿਤਪਾਨ ਕੀਤਾ ਵਾ, ਉਹ ਬੰਦਾ ਖਾਲਿਸਤਾਨ ਦੇ ਹੱਕ 'ਚ ਪ੍ਰਮੋਟ ਕਰਤਾ। ਕਹਿਣ ਦਾ ਭਾਵ ਇੱਕ ਪਾਸਿਓਂ ਤਾਂ ਫਿਰ ਇਹੀ ਗੱਲ ਕਲੀਅਰ ਹੁੰਦੀ ਆ ਨਾ ਵੀ ਸਿੱਖ ਫੋਰ ਜਸਟਿਸ ਦੇ ਵਿੱਚ ਕੁਝ ਇਦਾਂ ਦੇ ਬੰਦੇ ਵੀ ਬੈਠੇ ਆ, ਜੇ ਕੋਈ ਬੰਦਾ ਪਬਲਿਸ਼ ਹੁੰਦਾ ਵੀ ਉਹਨੂੰ ਦਬਾ ਦਈਏ ਵੀ ਕੱਲ ਨੂੰ ਇਹ ਬੰਦਾ ਕੋਈ ਇੱਕ ਤਰ੍ਹਾਂ ਸਾਡੇ ਉੱਪਰ ਦੀ ਨਾ ਲੰਘ ਜਾਵੇ। ਜਿੱਦਾਂ ਮੈਂ ਅਕਸਰ ਕਹਿਣਾ ਹੁੰਦਾ ਵੀ ਹਰ ਧੜੇਬੰਦੀ ਦੇ ਵਿੱਚ ਬਿਜ਼ਨਸ ਆ। ਬਹੁਤ ਬੰਦੇ ਸਾਡੇ ਨਾਲ ਇਦਾਂ ਦੇ ਜੁੜੇ ਆ ਜਿਨ੍ਹਾਂ ਨੇ ਬਾਹਰ, ਜਿਨ੍ਹਾਂ ਦੀਆਂ ਭਾਵਨਾਵਾਂ ਨੂੰ ਝੰਜੋੜਿਆ ਗਿਆ ਖਾਲਿਸਤਾਨ ਦੀਆਂ ਗੱਲਾਂ ਕਰਕੇ, ਪਰ ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਇਸ ਦੇ ਪਿੱਛੇ ਕੀ ਚੱਲ ਰਿਹਾ, ਉਹ ਬੰਦੇ ਅੱਜ ਕਹਿੰਦੇ ਵੀ ਅਸੀਂ ਵੈਰ ਵੀ ਪਾ ਲਿਆ, ਇੰਡੀਆ ਆਉਣ ਜੋਗੇ ਵੀ ਨਹੀਂ ਰਹੇ, ਸਟਾਰ ਵੀ ਲੱਗ ਗਏ। ਤੇ ਹੁਣ ਜਿਹੜੇ ਖਾਲਿਸਤਾਨ ਦੇ ਬੰਦੇ ਸੀ ਜਿਨ੍ਹਾਂ ਪਿੱਛੇ ਲੱਗ ਕੇ ਉਹਨਾਂ ਨੇ ਸਟੈਪ ਚੱਕਿਆ, ਉਹੀ ਬੰਦੇ ਉਹਨਾਂ ਨੂੰ ਬਲੈਕਮੇਲ ਕਰਦੇ ਆ, ਉਹਨਾਂ ਨੂੰ ਮਾਰਨ ਨੂੰ ਫਿਰਦੇ ਆ। ਸੋ ਮੈਂ ਅਕਸਰ ਇਹੀ ਗੱਲ ਪੰਜਾਬ ਦੇ ਨੌਜਵਾਨਾਂ ਨੂੰ ਕਹਿਣਾ ਹੁੰਨਾ ਤੇ ਉਦਾਹਰਨ ਦਿੰਦਾ ਹੁੰਨਾ, ਉਹ ਮੁੰਡੇ ਜਿਨ੍ਹਾਂ ਦੇ ਵਿੱਚੋਂ ਇੱਕ ਪਰਿਵਾਰ ਰੌਲੀ ਦਾ ਗਾ, ਜਿਨ੍ਹਾਂ ਨੇ ਮੋਗੇ ਡੀਸੀ ਦਫ਼ਤਰ ਤੇ ਝੰਡਾ ਲਹਿਰਾਇਆ ਸੀਗਾ। ਅੱਜ ਦੇਖ ਲਓ ਉਹਨਾਂ ਪਰਿਵਾਰਾਂ ਦੇ ਹਾਲ, ਅਮਨਵੀਰ ਦਾ ਹਾਲ ਦੇਖ ਲਓ ਤੁਸੀਂ। ਸੋ ਬੇਨਤੀ ਆ, ਕਿਸੇ ਦੇ ਲਾਲਚ ਵਿੱਚ ਆ ਕੇ ਐਦਾਂ ਦਾ ਕੰਮ ਨਾ ਕਰ ਲਿਓ ਜੋ ਤੁਹਾਨੂੰ ਕੋਈ ਮੁਨਾਫਾ ਹੋਣਾ ਤਾਂ ਦੂਰ ਦੀ ਗੱਲ, ਤੁਹਾਡੇ ਸਾਰੇ ਪਰਿਵਾਰ ਦਾ ਸਭ ਕੁਝ ਵੇਚ ਵੱਟ ਕੇ ਖਹਿੜਾ ਵੀ ਨਾ ਛੁੱਟੇ। ਬਾਕੀ ਕਮੈਂਟ ਕਰਕੇ ਤੁਸੀਂ ਆਪ ਦੱਸਿਓ, ਪ੍ਰਤੀਕਿਰਿਆ ਦਿਓ ਵੀ ਇੱਕ ਬੰਦੇ ਨੂੰ ਖਾਲਿਸਤਾਨ ਦੀ ਗੱਲ ਕਰਨੀ, ਸਿੱਖੀ ਸਰੂਪ ਵਿੱਚ ਆਉਣਾ, ਸਿੱਖੀ ਦੀ ਗੱਲ ਕਰਨੀ ਕਿੰਨੀ ਮਹਿੰਗੀ ਪੈ ਗਈ। ਸੋ ਵੀਡੀਓ ਵਧੀਆ ਲੱਗੀ, ਸ਼ੇਅਰ ਜ਼ਰੂਰ ਕਰਿਓ, ਲਾਈਕ ਕਮੈਂਟ ਜ਼ਰੂਰ ਕਰਿਓ। ਤਦ ਤੱਕ ਲਈ ਧੰਨਵਾਦ। ਇਸ ਕੇਸ ਦੇ ਵਿੱਚ ਹੋਰ ਡੂੰਘਾਈ ਤੱਕ ਜਾਵਾਂਗੇ, ਹੋਰ ਸਾਨੂੰ ਕੁਝ ਗੱਲਾਂ ਪਤਾ ਲੱਗੀਆਂ ਤਾਂ ਅਸੀਂ ਹੋਰ ਇੱਕ ਪਾਰਟ ਬਣਾ ਕੇ ਤੁਹਾਡੇ ਸਾਹਮਣੇ ਜ਼ਰੂਰ ਰੱਖਾਂਗੇ। ਸਾਡਾ ਜੋ ਮੈਸੇਜ ਹੁੰਦਾ ਉਹ ਜ਼ਰੂਰ ਪ੍ਰਵਾਨ ਕਰਿਓ। ਸਾਡੇ ਫੇਸਬੁੱਕ ਪੇਜ ਨੂੰ ਫੋਲੋ ਕਰਿਓ, YouTube ਨੂੰ ਸਬਸਕ੍ਰਾਈਬ ਕਰਿਓ। ਸਾਡੇ ਨਾਲ ਕੰਟੈਕਟ ਤੁਸੀਂ TikTok, Instagram ਜਰੀਏ ਵੀ ਕਰ ਸਕਦੇ ਹੋ। ਅਸੀਂ ਹੋਰ ਅਦਾਰਿਆਂ ਵਾਂਗ ਕੋਈ ਇਦਾਂ ਦੀ ਫਜ਼ੂਲ ਵੀਡੀਓ ਨਹੀਂ ਪਾਉਂਦੇ ਵੀ ਜਾਂ ਅਸੀਂ ਕਿਸੇ ਡਾਂਸਰ ਦੀ ਇੰਟਰਵਿਊ ਕਰ ਲਈ ਜਾਂ ਅਸੀਂ ਮੰਨ ਲਓ ਕਿਸੇ ਦੀ ਮੱਝ ਥੱਲੇ ਵੜ ਗਏ। ਸਾਡਾ ਜੋ ਕਨਸੈਪਟ ਹੁੰਦਾ, ਚਾਹੇ ਲੇਟ ਹੁੰਦਾ, ਉਹ ਵੱਖਰਾ ਹੁੰਦਾਗਾ।
ਸੋ ਜੇ ਕੋਈ ਕਿਸੇ ਦੀ ਗੱਲ ਨਹੀਂ ਸੁਣਦਾ ਕੋਈ ਅਦਾਰਾ, ਤੁਸੀਂ ਸਾਡੇ ਨਾਲ ਸੰਪਰਕ ਕਰੋ। ਤੁਹਾਡਾ ਕੋਈ ਵੀ ਤੁਹਾਡੇ ਨਾਲ ਹੋ ਰਿਹਾ ਧੱਕਾ ਜਾਂ ਤੁਹਾਡੇ ਨਾਲ ਹੋ ਰਿਹਾ ਜ਼ਬਰ, ਉਸ ਨੂੰ ਅਸੀਂ ਲੋਕਾਂ ਦੇ ਸਾਹਮਣੇ ਰੱਖਾਂਗੇ, ਤੁਹਾਡੀ ਮਦਦ ਵੀ ਕਰਾਂਗੇ। ਬਸ ਤੁਸੀਂ ਸਾਡੀਆਂ ਵੀਡੀਓ ਨੂੰ ਸ਼ੇਅਰ ਕਰਕੇ ਸਾਡੀ ਸਪੋਰਟ ਕਰਿਓ। ਧੰਨਵਾਦ।